ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਆਹਲੀ ਕਲਾਂ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਵੀਰ ਹਰਜੀਤ ਕੋਲ ਆਏ ਆ ਦੋਸਤੋ। ਪਹਿਲੀ ਵੀਡੀਓ ਇੱਕ ਪਾਈ ਸੀ ਆਪਾਂ ਇਸ ਤੋਂ ਕੋਈ 5-6 ਦਿਨ ਪਹਿਲਾਂ। ਸੈਕੰਡ ਵੀਡੀਓ ਅੱਜ ਆਪਾਂ ਪਾ ਰਹੇ ਹਾਂ ਇਸ ਘਰ ਤੋਂ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਸਕਦੇ ਜੇ 21 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਵੀਰ ਹਰਜੀਤ ਦਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਇੱਕ ਡੇਅਰੀ ਦੇ ਨਾਲ ਨਾਲ ਪਸ਼ੂ ਵਪਾਰ ਦਾ ਕਿੱਤਾ ਵੀ ਹੈਗਾ ਤੇ ਪਸ਼ੂ ਇਸ ਘਰੇ ਇਸ ਕਿੱਲੇ ਦੇ ਉੱਪਰ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਅੱਜ 4 ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਜੇਕਰ ਚੌਂ ਵਹਿੜਾਂ ਦੀ ਆਪਾਂ ਗੱਲ ਕਰ ਲਈਏ, ਦੋ ਟੁਕੀਆਂ ਨੇ, ਤਿਆਰੀ ਵਾਲੀਆਂ ਦੋ ਵਹਿੜਾਂ ਨੇ, ਠੀਕ ਹੈ ਜੀ। ਇੱਕ ਬਿਲਕੁਲ ਸੂਈ ਸਵਾਈ ਵਹਿੜ ਦਿਖਾ ਦਾਂਗੇ ਤੁਹਾਨੂੰ, ਇੱਕ ਤੋਕੜ ਤੇ ਕੋਈ ਵੀਰ ਗੱਭਣ ਵੀ ਮੰਨ ਸਕਦਾ, ਵੈਸੇ 2 ਕੁ ਮੰਥ AI ਹੋ ਗਿਆ ਸਮਾਂ ਕਰਵਾਈ ਨੂੰ, ਤੇ ਚੈੱਕ ਪਾਸ ਆਉਂਦੀ ਹੈ ਚਾਹੇ ਨਹੀਂ ਆਉਂਦੀ ਗੀ, ਉਹ ਆਪਾਂ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰ ਲਵਾਂਗੇ। ਸੋ ਚਾਰ ਨਗ ਆ ਦੋਸਤੋ, ਚੌਂ ਨਗਾਂ ਦੀ ਡਿਟੇਲ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸੋ ਗਿੱਦੜ ਪਿੰਡੀ ਵਾਲਾ ਪੁਲ ਦੋਸਤੋ ਥੋੜੀ ਦੂਰੀ ਤੇ ਆ, ਦਾਰਾਪੁਰ ਪਿੰਡ ਬਿਲਕੁਲ ਨਜ਼ਦੀਕ, ਸ਼ੇਖ ਮੰਗਾ ਪਿੰਡ ਬਿਲਕੁਲ ਲਾਗੇ ਆ, ਬੂਲੇ ਪਿੰਡ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਆਹਲੀ ਕਲਾਂ ਕਰਨੀ ਹੈਗੀ ਆ। ਆਓ ਕਰਦੇ ਆ ਗੱਲਬਾਤ ਵੀਰ ਹਰਜੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਬਾਕੀ ਜਿੰਨੇ ਮੇਰੇ ਭੈਣ ਭਰਾ ਚੈਨਲ ਨੂੰ ਵੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ।
ਅੱਛਾ ਹਰਜੀਤ ਵੀਰੇ, ਪਸ਼ੂ ਉਹਦੇ ਵੀ ਆਪਾਂ ਦਿਖਾਏ ਸੀ ਕੋਈ ਚਾਰ ਕੁ ਨਗ, ਵਿੱਚੋਂ ਕੁਝ ਸੇਲ ਹੋ ਚੁੱਕੇ ਸੀ ਸਾਰੇ ਵੈਸੇ?
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਚਾਰ ਵਹਿੜਾਂ ਹੀ ਮੈਨੂੰ ਲੱਗਦੀਆਂ, ਅੱਜ ਵੀ ਵਹਿੜਾਂ ਹੀ ਆ ਚਾਰੇ ਆਪਣੇ।
ਹਾਂਜੀ ਹਾਂਜੀ, ਵਹਿੜਾਂ ਹੀ ਆ ਚਾਰ।
ਠੀਕ ਹੈ ਜੀ।
ਹਾਂਜੀ
ਤੇ ਦੋ ਤਾਂ ਤੁਸੀਂ ਦੱਸ ਦਿੱਤੀਆਂ ਵੀ ਤਿਆਰੀ ਵਾਲੀਆਂ ਜਿਹੜੀਆਂ ਬਿਲਕੁਲ ਗੱਭਣਾਂ ਤਿਆਰ ਨੇ, ਇੱਕ ਸੂਈ ਸਵਾਈ ਹੈ ਤੇ ਇੱਕ ਆਪਣੇ ਕੋਲ ਤੋਕੜ ਗੱਭਣੀ ਆ ਗਈ ਹੈ ਜੀ।
ਹਾਂਜੀ ਹਾਂਜੀ, ਤਿਆਰ ਹੈ ਜੀ। ਹਾਂਜੀ, ਤੋਕੜ ਗੱਭਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਹਰਜੀਤ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ।
ਇਹ ਸੰਧੂ ਸਾਹਿਬ ਛੇਕ ਦੇ ਦੰਦ ਮਤਲਬ ਪੂਰੇ ਕਰਨ ਦਈ ਆ, ਕੋਈ ਚੌਗੀ ਮੰਨ ਲੇ, ਕੋਈ ਛਿੱਗੀ ਮੰਨ ਲੇ।
ਓਕੇ, ਠੀਕ ਹੈ ਜੀ।
ਇਹ ਮਤਲਬ ਇਹਦੇ ਦਿਨ ਪੂਰੇ ਹੋ ਗਏ ਆ ਅੱਜ, ਉੱਪਰ ਇਹ ਦਿਨ ਲੈ ਜਾਊਗੀ ਕੋਈ, ਵੇਖੋ ਪੰਜ ਚਾਰ ਲੈ ਜੇ, ਸੰਭੀ ਸੁੰਭੀ ਚੰਗੀ ਆ।
ਜੀ ਠੀਕ ਹੈ ਜੀ।
ਤੇ ਇਹਨੇ ਪਹਿਲੇ ਸੂਏ ਮਤਲਬ ਪਲੂਨ ਦਾ 18-19 ਕਿਲੋ ਕੰਡੇ ਵਾਲਾ ਦੁੱਧ ਰਿਹਾ।
ਠੀਕ ਹੈ ਜੀ।
ਐਰਕੀ ਮਤਲਬ ਦੂਜੇ ਸੂਏ ਇਹਨੇ ਸੂਣਾ ਵਾ, ਤੇ ਬਾਕੀ ਚੰਗਾ ਵਾ, ਥਣ ਭਾਂਡਾ ਸੋਹਣੇ ਆ, ਠੰਡੀ ਠੁੰਡੀ ਪੂਰੀ ਜੀ।
ਠੀਕ ਹੈ, ਠੀਕ ਹੈ। ਹਾਂ, ਠੰਡੀ ਸੀਲ ਸਲਾਗਾ ਪੂਰੀ ਆ ਲਓ।
ਬਾਕੀ ਦੁੱਧ ਦੀ 20 ਲੀਟਰ ਦੀ ਆਪਣੀ ਗਰੰਟੀ ਹੋਊ। ਹਾਂਜੀ ਹਾਂਜੀ
ਲਓ ਦੋਸਤੋ, ਪਹਿਲੇ ਸੂਏ ਫਸਟ ਟਾਈਮਰ ਨੇ ਦਿੱਤਾ ਸੀਗਾ ਕੋਈ 18 ਕੁ ਲੀਟਰ ਭਰਿਆ ਦੁੱਧ। ਬਾਕੀ ਕੱਦ ਕਾਠ ਸੋਹਣਾ ਹੈ, ਸਿਰੋਂ ਹੈਗੇ ਸਿੰਗ ਝੁੰਗੀ ਆ, ਠੀਕ ਹੈ ਜੀ, ਝੁੰਗੀ ਦੇ ਵਿੱਚ ਆ ਗਈ ਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਕੱਢ ਕਰਮਾਂ ਵਾਲੀ, ਨਿੱਗਰ ਆ ਪਿੰਡੇ ਪੁੰਡੇ ਦੀ, ਠੀਕ ਆ ਜੀ, ਲੇਵਾ ਵੀ ਪੂਰਾ ਨਿੱਗਰ।
ਹਾਂਜੀ ਹਾਂਜੀ
ਤਾਂ ਦਿਨ ਹਜੇ ਦੱਸ ਦਿੱਤੇ ਵੀਰ ਨੇ ਵੀ 5 ਤੋਂ 4 5 ਕੁ ਦਿਨ ਹਜੇ ਲੈਂਦੀ ਹੈ।
ਹਾਂਜੀ, ਖੁੱਲੇ ਡੁੱਲੇ ਲੈ ਜੂ ਸੰਧੂ ਸਾਹਿਬ ਇਹਨੇ।
ਹਾਂ ਲਓ ਜੀ।
ਹਾਂਜੀ ਹਾਂਜੀ,
ਸੋ ਤਿਆਰੀ ਵਾਲੀ ਵਹਿੜ ਆ ਦੋਸਤੋ ਜਿਹੜੀ ਤੁਸੀਂ ਇਹ ਦੇਖ ਰਹੇ ਜੇ, ਤਿਆਰੀ ਤੇ ਆ। ਦਿਨ ਤਕਰੀਬਨ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ ਵੀ 5 ਲੈ ਜੇ 4 ਲੈ ਜੇ। ਸੋ ਕੁਆਲਿਟੀ ਅਡਰ ਦੀ ਬਿਲਕੁਲ ਤੁਹਾਡੇ ਸਾਹਮਣੇ ਆ, ਜਿਹੜੀ ਨਾਰਮਲ ਹੈ ਢਿੱਲ ਢੁੱਲ ਦਿਸ ਰਹੀ ਆ, ਤੇ ਇੰਨੇ ਕੁ ਦਿਨਾਂ ਦੇ ਵਿੱਚ ਕੱਢ ਜੂਗੀ ਆ।
ਬਹੁਤ ਜ਼ਿਆਦਾ ਠੰਡੀ ਧੀਰੀ ਸੰਧੂ ਸਾਹਿਬ, ਜਿਹੜਾ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਦੋਹਰਾ ਥਣ ਧਾਰ ਕੱਢੇ।
ਲਓ ਜੀ।
ਬਾਕੀ ਜਰਸੀ HF ਚ ਕ੍ਰਾਸ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਆ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ।
ਹਾਂਜੀ ਹਾਂਜੀ।
ਆ ਦੋਸਤੋ ਬਈ ਕੱਦ ਕਾਠ ਜਿਹੜਾ ਵੱਡਾ ਹੈ ਇਸ ਵਹਿੜ ਦਾ, ਠੀਕ ਆ।
ਹਾਂਜੀ ਹਾਂਜੀ।
ਤੇ ਆ ਪਿੱਛੋਂ ਇੱਕ ਵਾਰੀ ਤੁਹਾਨੂੰ ਆਪਾਂ ਬਿਲਕੁਲ ਨੇੜਿਓਂ ਦਿਖਾ ਦਈਏ। ਆ ਲਓ।
ਲਓ ਜੀ,
ਲੈ ਜੀ, ਠੀਕ ਆ।
ਲਓ ਦੰਦ ਵੀ ਦਿਖਾ ਹੀ ਦਿੰਨੇ ਜੀ।
ਆ ਹੈ ਛਿੱਗੀ ਹੈ।
ਹਾਂਜੀ ਹਾਂਜੀ, ਛੇਕ ਦੇ ਬਰਾਬਰ ਕਰਨ ਦੇ ਜੀ।
ਲਓ ਜੀ, ਛੇਕ ਦੇ ਬਰਾਬਰ ਕਰ ਗਈ ਹੈ ਦੋਸਤੋ ਦੰਦ, ਠੀਕ ਆ। ਤੇ ਸੋਹਣੇ ਕੱਦ ਕਾਠ ਦੇ ਵਿੱਚ ਵੈੜ ਆ, ਪਸੰਦ ਆਊਗੀ ਦੋਸਤੋ। ਬਾਕੀ ਨਿੱਗਰ ਲੇਵੇ ਦੀ ਆ। ਵੈਸੇ ਤਿੱਪਣ ਤੁੱਪਣ ਵੀਰਾਂ ਦਾ ਵੀ ਪੂਰੀ ਤਸੱਲੀ ਆਪਣੀ
ਹਾਂਜੀ ਹਾਂਜੀ, ਸ਼ਾਇਦ ਆਏ ਸੰਧੂ ਸਾਹਿਬ ਪ੍ਰੋਪਰ ਸ਼ਾਇਦ ਆਉਂਦੇ ਆ, ਹੋ ਸਕਦਾ ਵੀ 7-8 ਦਿਨ ਵੀ ਲੈ ਜੇ।
ਆ।
ਹਾਂਜੀ ਹਾਂਜੀ, ਬਣੂਗੀ ਪੂਰੀ।
ਠੀਕ ਆ। ਅੱਛਾ ਹਰਜੀਤ, ਇਹਦੀ ਫਿਰ ਕੀ ਕਰਦੇ ਮੰਗ ਕੀ ਰਹੂਗੀ ਇਹਦੀ?
ਮੰਗ ਸੰਧੂ ਸਾਹਿਬ 55 ਕਰੀਏ, 50 ਕਰੀਏ, 46,000 ਦੀ ਵੈੜ ਦੇ ਦਾਂਗੇ।
ਆ 46 ਦੀ।
ਹਾਂਜੀ, ਕਰਨ ਨੂੰ ਤਾਂ ਲੋਕ 60 ਵੀ ਕਰ ਲੈਂਦੇ ਆ, ਪਰ 20 ਲੀਟਰ ਆਰਾਮ ਨਾਲ 18-19 ਲੀਟਰ ਪਹਿਲੇ ਸੂਏ ਨੇ ਭਰਿਆ ਦੁੱਧ।
ਹਾਂ ਠੀਕ ਆ ਜੀ।
ਹਾਂਜੀ, 20 ਲੀਟਰ ਚਵਾ ਜੂ ਐਰਕੀ।
ਲਓ ਦੋਸਤੋ, 46,000 ਦੀ ਇਹ ਵੈੜ ਤੁਹਾਨੂੰ ਮਿਲਦੀ ਪਈ ਅੱਜ, ਠੀਕ ਆ। ਬਾਕੀ ਓਵਰਆਲ ਤੁਹਾਨੂੰ ਪੂਰੀ ਆਪਾਂ ਫੇਸ ਕੁਆਲਿਟੀ ਤੋਂ ਦਿਖਾਤੀ ਆ, ਠੀਕ ਆ ਜੀ। ਵੈਸੇ ਠੰਡੀ ਧੀਰੀ ਆ, ਸੀਲ ਸਲਾ ਕੇ ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਤਸੱਲੀ ਕਰੀ ਚੱਲੇ। ਸੋ ਦਿਨ ਹਜੇ 5 ਲੈ ਜੇ, 4 ਲੈ ਜੇ, ਠੀਕ ਆ। ਤੇ ਰੇਟ ਜਿਹੜਾ ਬਿਲਕੁਲ ਜਾਇਜ਼ ਆ, ਜੈਨੂਅਨ ਰੇਟ। ਅੱਗੇ ਵੀਰ ਆਪਣੇ ਕੋਲ ਜਿਹੜੀ ਇਹ ਸੂਈ ਸਵਾਈ ਆ ਗਈ ਆ।
ਹਾਂਜੀ, ਸੂਈ ਆ ਜੀ।
ਅੱਛਾ, ਇਹਦਾ ਸਮਾਂ ਕਿੰਨਾ ਕੁ ਹੋ ਗਿਆ ਅੱਜ?
ਇਹਨੂੰ ਘਰ ਵਾਲਾ ਤੇ ਸੰਧੂ ਸਾਹਿਬ ਕਹਿੰਦੇ ਸੀ 20-25 ਦਿਨ, ਪਰ ਕੋਈ ਵੀਰ ਮਹੀਨਾ ਮੰਨ ਲਵੇ, ਕੋਈ ਸਵਾ ਮਹੀਨਾ ਮੰਨ ਲਵੇ, ਉਹ ਵੱਛਾ ਇਹਦੇ ਮਗਰ।
ਅੱਛਾ ਜੀ, ਅੱਛਾ, ਮਗਰ ਬੱਚਾ।
ਹਾਂਜੀ ਹਾਂਜੀ, ਇਹਦੇ ਨਾਲ ਨਿਸ਼ਾਨ ਹੈਗੇ ਸੰਧੂ ਸਾਹਿਬ।
ਆ ਲੰਪੀ ਸਕਿਨ ਵਾਲੇ ਹੈ,
ਹਾਂਜੀ, ਤੇ ਇਹ ਮੂੰਹ ਚਾਰ ਦੰਦ ਵੱਛੀ ਆ।
ਚੌਕੀ ਆ, ਪਹਿਲਾਂ ਨਹੀਂ ਸੂਈ ਹੈ।
ਹਾਂਜੀ, ਚੌਗੀ ਆ। ਹਾਂਜੀ, ਪਹਿਲਣ ਸੂਈ ਆ। ਦੁੱਧ ਇਹਦੇ ਥੱਲੇ ਹੈਗਾ ਕੋਈ 10 ਤੋਂ ਬਾਹਰ ਆ, 10.5 ਹੋਊ, ਪਰ ਆਪਾਂ 9 ਲੀਟਰ ਦੀ ਗਾਰੰਟੀ ਤੇ ਦੇ ਦਾਂਗੇ।
ਲਓ ਵੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 10 ਲੀਟਰ ਤੋਂ ਬਾਹਰ ਜਿਹੜਾ ਦੁੱਧ ਹੋਊਗਾ, ਠੀਕ ਆ। ਬਾਕੀ ਬੱਚਾ ਤੁਹਾਨੂੰ ਦਿਖਾਵਾਂਗੇ ਆਪਾਂ, ਬੱਚੇ ਤੋਂ ਵੀ ਤੁਸੀਂ ਐਸਟੀਮੇਟ ਲਾ ਸਕਦੇ ਜੇ। 1.5 ਕੁ ਮਹੀਨਾ ਕੋਈ ਸਮਾਂ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਨੋਕ ਵਾਲਾ ਥਣ ਆ, ਬਾਕੀ ਬਿਲਕੁਲ ਤੁਹਾਡੇ ਸਾਹਮਣੇ ਥਣ, ਸਾਈਜ਼ ਵਿੱਚ ਵਿਰਲ ਵਿੱਥ ਜਿੰਨੀ ਵੀ ਸਪੇਸ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਦੇਖੋ, ਤੇ ਮੂੰਹੋਂ ਚੌਗੀ ਆ, ਚਾਰ ਦੰਦ, ਪਹਿਲਾ ਸੂਆ ਪਲੂਣ ਵੱਛੀ ਸੂਈ ਆ,
ਆਹ ਇਹਦੇ ਵੀ ਦੰਦ ਵਿਖਾ ਹੀ ਦਿੰਨੇ ਆਪਾਂ।
ਠੀਕ ਆ। ਸੋ ਮੂੰਹੋਂ ਦੰਦੀ ਇੱਕ ਵਾਰੀ ਚੈੱਕ ਕਰਵਾ ਦਈਏ।
ਆਹ ਲਓ ਜੀ,
ਆ ਲਓ,
ਚਾਰ ਦੰਦ।
ਲਓ ਜੀ, ਛੇਕ ਦੇ ਕੰਨੀ ਵਾਲੇ ਦੁੱਧ ਦੰਦ ਆ। ਤੇ ਚੌਗੀ ਜਿਹੜੀ ਦੋਸਤੋ ਇਹ ਪਿਓਰ ਚਾਰ ਦੰਦ ਜਿਹੜੀ ਵੱਛੀ ਆ, ਠੀਕ ਆ। ਤੇ ਇੱਕ ਮੋਟੇ ਤੌਰ ਤੇ ਵੇਰਵਾ ਦੋਸਤੋ ਪਾ ਦਿੰਦੇ ਆ ਵੀ ਥੋੜੀ ਜਿਹੀ ਜਿਵੇਂ ਇੱਕ ਲੰਪੀ ਸਕਿਨ ਪਿਛਲੇ ਕੋਈ 2 3 4 3 ਸਾਲ ਪਹਿਲਾਂ ਆਈ ਸੀਗੀ ਇੱਕ ਬਿਮਾਰੀ, ਉਹਨੇ ਕਿਤੇ ਕਿਤੇ ਪਸ਼ੂਆਂ ਦੇ ਜਿਹੜੇ ਨਿਸ਼ਾਨ ਉਹ ਉੱਪਰ ਬਿਲਕੁਲ ਸਕਿਨ ਦੇ ਉੱਪਰ ਛੱਡੇ ਹੋਏ ਆ, ਠੀਕ ਆ ਜੀ।
ਹਾਂਜੀ ਹਾਂਜੀ,
ਵੈਸੇ ਕਿਸੇ ਤਰ੍ਹਾਂ ਦੀ ਕੋਈ ਡਾਊਟ ਨਹੀਂ, ਠੀਕ ਆ।
ਬਾਕੀ ਮਿੰਟ ਚੱਲੇ ਉੱਤੇ ਨਾ ਸਾਰੇ। ਹਾਂਜੀ,
ਬਾਕੀ ਵੈੜ ਜਿਹੜੀ ਆ ਪਹਿਲਾ ਸੂਆ, ਠੀਕ ਆ ਜੀ, ਨਵੀਂ ਵੱਛੀ ਆ ਤੇ ਹੈ ਵੀ ਲਵੀ ਆ, ਚਾਰ ਦੰਦ ਚੌਕੀ ਵੱਛੀ। 10 ਕਿਲੋ ਤੋਂ ਬਾਹਰ ਜਿਹੜਾ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਥਣ ਥੁਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ।
ਪੂਰੀ ਠੰਡੀ, ਕੋਈ ਜੂੜ ਨਹੀਂ ਪਾਉਣਾ ਜੀ, ਇਦਾਂ ਹੀ।
ਠੀਕ ਹੈ ਜੀ। ਹਾਂਜੀ ਹਾਂਜੀ, ਬੰਨ ਲਈਏ ਵੀਰ ਹਰਜੀਤ।
ਆਜੋ।
ਇੱਕ ਵਾਰੀ ਬੱਚਾ ਦੋਸਤੋ ਇਹਦਾ ਤੁਹਾਨੂੰ ਦਿਖਾ ਦਈਏ ਆਪਾਂ। ਆਹ ਜਿਹੜਾ ਬੱਚਾ ਜੇ ਮੇਲ ਕਾਫ ਇਸ ਵੈੜ ਦੇ ਥੱਲੇ, ਆਹ ਲਓ ਜੀ ਇਹ ਬੱਚਾ। ਸੋ ਕੋਈ ਵੀਰ 1.5 ਮਹੀਨੇ ਦਾ ਜਾਂ ਅੰਦਰ ਬਾਹਰ ਜਾਂ ਥੋੜਾ ਬਹੁਤਾ ਉੱਪਰ ਥੋੜੇ ਬਹੁਤੇ ਦਿਨ ਮੰਨ ਸਕਦੇ ਜੀ। ਆਹ ਬੱਚਾ ਮੇਲ ਕਾਫ ਆ ਤੇ 10 ਕਿਲੋ ਦੁੱਧ। ਤੇ ਵੀਰ ਹਰਜੀਤ ਇਹਦੀ ਕੀ ਕਰਦੇ ਆ ਮੁੱਲ ਵਾੜੀ?
ਮੁੱਲ ਤੇ ਇਹ ਸੰਧੂ ਸਾਹਿਬ ਇਹਦਾ ਕਰਦੇ 32,000, 30,000 ਚ ਥੋੜਾ ਬਹੁਤਾ ਮਾਨਤਾਨ ਹੋ ਜੂ।
ਅੱਛਾ ਜੀ, 30,000 ਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ 30,000 ਦੇ ਵਿੱਚ ਦੋਸਤੋ ਇਹ ਵੈੜ ਮਿਲੂਗੀ ਤੁਹਾਨੂੰ, ਠੀਕ ਆ। 10 ਕਿਲੋ ਦੁੱਧ ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ।
ਬਾਕੀ ਤੋਂ ਆਪਣੇ ਕੋਲ ਕੱਲ ਹੀ ਆਈ ਜੀ, ਬਾਕੀ 12-13 ਕਿਲੋ ਆਰਾਮ ਨਾਲ ਭਰ ਜੂਗੀ ਵੱਛੀ।
ਹਾਂ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਚਵਾ ਚੂ ਇੱਕ ਨੰਬਰ ਐ ਫੁੱਲ ਠੰਡੀ ਜੀ, ਕੋਈ ਜੂੜ ਨਹੀਂ ਪਾਉਣਾ ਕੁੱਖ ਨਹੀਂ।
ਬਾਕੀ ਮਿਲਣ ਮਿਲਾਉਣ ਦੇ ਵਿੱਚ ਵੀ ਪੂਰੀ ਠੰਡੀ ਧੀਰੀ ਹੈ। ਠੀਕ ਆ। ਅੱਛਾ ਹਰਜੀਤ, ਅੱਗੇ ਆਪਣੇ ਕੋਲ ਜਿਹੜੀ ਆ ਗਈ ਵੀਰ, ਇਹ ਕੀ ਡਿਟੇਲ ਇਹਦੀ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਵੀ ਦੂਜਾ ਸੂਆ ਹੀ ਘਰ ਵਾਲੇ ਨੇ ਆਖਿਆ, ਕੋਈ ਦੂਜਾ ਮੰਨ ਲੇ ਭਾਵੇਂ ਤੀਜਾ ਮੰਨ ਲੇ, ਚੋਣ ਨੂੰ ਇੱਕ ਨੰਬਰ ਆ, ਫੁੱਲ ਆਪਣੀ ਗਰੰਟੀ।
ਅੱਛਾ ਜੀ, ਠੀਕ ਹੈ ਜੀ।
ਉਹ ਦੁੱਧ ਦੇ ਥੱਲੇ 8 ਕਿਲੋ ਆ ਤੇ ਆਪਾਂ 7 ਕਿਲੋ ਦੀ ਗਰੰਟੀ ਦੇ ਦਾਂਗੇ, 8 ਤੋਂ ਕੋਈ ਬਾਹਰ ਹੀ ਹੋਊ ਅੱਧਾ ਕਿਲੋ।
ਅੱਛਾ ਜੀ,
ਤੇ ਗਾਂ ਉਹ ਦੱਸਦੇ ਵੀ 2 ਮਹੀਨੇ ਹੋ ਗਏ ਇਹਨੂੰ, ਮਤਲਬ ਇਹ ਆਈ ਹੋਈ ਨੂੰ, ਤੇ ਆਪਾਂ ਚੈੱਕ ਤੇ ਨਹੀਂ ਕਰਾਈ।
ਠੀਕ। ਅੱਛਾ ਅੱਛਾ।
ਹਾਂਜੀ, ਕੋਈ ਗਰੰਟੀ ਨਹੀਂ, ਵਿਸ਼ਵਾਸ ਤੌਰ ਤੇ ਆ ਵੀ 2 ਮਹੀਨੇ ਹੋ ਗਏ ਅਗਲੇ ਦੇ ਕਹਿਣ ਤੇ ਵੀ ਤੋਕੜਾਂ 'ਚ ਹੀ ਆ, ਵੀ ਗਾਂ ਨਿਕਲ ਆਵੇ ਕੋਈ ਕਰਾਉਣ ਨੂੰ 2 ਮਹੀਨੇ ਦਾ ਕਰਾ ਵੀ ਲਵੇ।
ਹੂੰ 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 ਹੂੰ
ਉਹ ਆਪਣੇ ਤੇ ਇੱਥੇ ਡਾਕਟਰ ਸੁਲਤਾਨਪੁਰੋਂ ਦਾ, ਉਹ 3 ਮਹੀਨਿਆਂ ਤੋਂ ਪਹਿਲਾਂ ਕਰਦਾ ਨਹੀਂ।
8 ਕਿਲੋ ਆਪਣਾ ਆਪਣੇ 2-4 ਡੰਗ ਆਪਣੇ ਹੱਥੀਂ ਚਵਾਈ ਹੋਈ ਆ ਵੀ 8 ਕਿਲੋ ਨੈਟ ਹੈਗਾ ਥੱਲੇ।
ਹਾਂਜੀ, ਹੋਈ ਹੋਈ ਐ ਹੋਈ ਪੂਰਾ ਕੰਡੇ ਵਾਲਾ। ਸਵੇਰੇ 4.25 ਕਿਲੋ ਮੈਂ ਪਾ ਕੇ ਆਇਆ ਤਾਂ ਡੇਰੀ ਵੀ ਆਪਾਂ ਮਿਣਿਆ ਸੀ।
ਠੀਕ ਹੈ ਜੀ। ਲਓ ਦੋਸਤੋ, ਹਾਂਜੀ ਹਾਂਜੀ,
ਕੋਈ ਇਹਨੂੰ ਝੂਠ ਨਹੀਂ ਪਾਉਣਾ ਜੀ, ਇਦਾਂ ਹੀ ਬਹਿ ਜਾਣਾ ਜਿਸ ਤਰ੍ਹਾਂ ਮਰਜ਼ੀ, ਜਿਹੜਾ ਮਰਜ਼ੀ ਚੋਲੇ, ਪੂਰੀ ਠੰਡੀ ਹੈ।
ਲੈ ਵੀ
ਹਾਂਜੀ
ਬਾਕੀ ਕੱਦ ਕਾਠ ਵੇਖੋ ਭਰਾਵੋ, ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਵੀ ਚੰਗੀ ਆ, ਲੰਬਾਈ ਚੰਗੀ ਆ, ਉਚਾਈ ਚੰਗੀ ਆ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੋਂ ਤੁਹਾਨੂੰ ਨੇੜਿਓਂ ਦਿਖਾ ਦਈਏ। ਆ ਲਓ, ਠੀਕ ਆ। 8 ਕਿਲੋ ਦੁੱਧ ਤੇ 2 ਮਹੀਨੇ ਦੀ ਵੈਸੇ ਵੇਰਵਾ ਵੀਰਾਂ ਦਾ ਪਾ ਦਿੰਦੇ ਆ ਵੀ 2 ਮਹੀਨੇ ਦੀ ਅੱਗੇ AI ਹੋਈ ਆ।
ਹਾਂਜੀ,
ਵੈਸੇ ਦੋਸਤੋ ਨਿਕਲ ਆਈ ਤੇ ਗੱਬਣ, ਉਹ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਬਿਲਕੁਲ ਥਣ ਦਾ ਨਖੇੜ ਵੇਖੋ, ਲੰਬਾਈ ਥਣ ਦੀ ਬਹੁਤ ਖੂਬਸੂਰਤ, ਮੁੱਠੀ ਮੁੱਠੀ ਥਣ, ਠੀਕ ਆ।
ਪੂਰਾ ਥਾਨਾ ਥਾਣ ਚ ਉਹ ਜਿੱਦਾਂ ਮਰਜ਼ੀ
ਸੋ 8 ਕਿਲੋ ਦੁੱਧ ਨੈਟ ਜਿਹੜਾ ਕਿਸੇ ਨੇ ਚੋਲਣਾ ਉਹ 8 ਕਿਲੋ ਆ। ਵੈਸੇ ਪਾਈਆ ਤੂੰਬਾ ਕੋਈ ਵੱਧ ਵੀ ਸਕਦਾ ਦੋਸਤੋ, ਠੀਕ ਆ, ਵੱਧ ਹੀ ਹੋਊਗਾ ਵੀਰਾਂ ਦਾ ਵੀ।
ਵੱਧ ਹੀ ਹੋਊ, ਘੱਟ ਨਹੀਂ ਸੰਧੂ ਸਾਹਿਬ।
ਬਾਕੀ 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ,
ਸਪੇਸ ਵਿਰਲ ਕਾਫੀ ਸੋਹਣੀ ਆਪਸੀ ਥਣਾਂ ਦੀ, ਠੀਕ ਆ ਜੀ। ਸੋ ਪਸੰਦ ਆਊਗੀ ਜਿਹੜੇ ਵੀਰ ਨੇ ਰੇਟ ਭਾਅ ਪੜਤਾ ਉਨੇ ਕੁ ਗੁੰਜਾਇਸ਼ ਆ ਕਿਸੇ ਵੀਰ ਦੀ, ਤੇ ਰੇਟ ਪੜਤਾ ਵੀ ਆਪਾਂ ਉਮੀਦ ਕਰਾਂਗੇ ਵੀ ਬਿਲਕੁਲ ਜਾਇਜ਼ ਹੀ ਹੋਊਗਾ।
ਉਹ
ਲੈ ਵੀ ਵੀਰ ਹਰਜੀਤ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ,
ਕੱਦ ਵੱਡਾ ਦੋਸਤੋ ਮੇਰਾ ਵੀਰ, ਉਸ ਹਿਸਾਬ ਤੁਸੀਂ ਫੈਸਲਾ ਆਪਣਾ ਲਿਓ, ਸੌਦਾ ਕਰਿਓ, ਠੀਕ ਆ ਜੀ। ਕੱਦ ਵੱਡਾ ਵੈੜ ਦਾ, ਕੋਈ ਛੋਟੀ ਨਹੀਂ ਗੀ, ਵੱਡੇ ਕੱਦ ਕਾਠ ਦੇ ਵਿੱਚ।
ਬਹੁਤ ਜ਼ਿਆਦਾ ਠੰਡੀ ਆ ਸੰਧੂ ਸਾਹਿਬ, ਜਿਹੜਾ ਮਰਜ਼ੀ ਬੱਚਾ ਚੋਵੇ, ਭੈਣ ਚੋਵੇ, ਭਰਾ ਚੋਵੇ, ਕੋਈ ਹੌਲੀ।
ਲਓ ਜੀ, ਅੱਛਾ ਹਰਜੀਤ, ਇਹਦੀ ਵੀਰ ਕੀ ਕਰਦੇ ਆ ਮੰਗ?
ਇਹਦੀ ਸੰਧੂ ਸਾਹਿਬ ਮੁੱਲ ਕਰਦੇ 22,000 ਰੁਪਈਆ, 20,000 ਚ ਮਾਣ ਤਾਣ ਕਰ ਦਾਂਗੇ।
ਹਾਂ, 20,000 ਚ।
ਹਾਂਜੀ।
ਹੂੰ।
ਭਾਪੜ ਤੇ ਆਪਾਂ ਇਦਾਂ ਹੀ ਹੁੰਦੇ, ਆਪਾਂ ਨੂੰ ਹੁੰਦਾ ਕੋਈ 1000 1500 ਨਾਲ ਸਿੱਧੀ ਜੀ ਗੇਮ ਆ। ਹਾਂਜੀ, ਗਰੰਟੀ ਫੁੱਲ ਹੋਊ।
ਹਾਂ, ਠੀਕ ਆ।
ਉਹਨਾਂ ਡੱਬੀ ਵੈੜ ਆਪਾਂ ਪਾਈ ਸੰਧੂ ਸਾਹਿਬ ਜਿਹੜੀ ਗੱਭਣ ਤੋਕੜ, ਉਹ ਬੰਦੇ ਸ਼ਾਮ ਨੂੰ ਆਏ, ਕਹਿੰਦੇ ਵੀ ਠੀਕ ਆ ਲੈ ਜਾਂਦੇ।
ਆ ਬਿਲਕੁਲ।
ਨਹੀਂ, ਮੈਂ ਕਿਹਾ ਵੀ ਇੱਕ ਵਾਰੀ ਫੇਰ ਸਵੇਰੇ ਚੋ, ਵੀ ਖੁਸ਼ ਹੋ ਗਏ, ਕਹਿੰਦੇ ਵੀ ਠੀਕ ਆ ਦੁੱਧ।
ਠੀਕ। ਹੂੰ ਹੂੰ।
ਇਹ ਜੋ ਚੀਜ਼ ਆ ਉਹ ਦੱਸਾਂਗੇ।
ਅੱਛਾ ਹਰਜੀਤ, ਹਾਂ ਵੀਰੇ ਠੀਕ ਆ। ਮੰਨ ਲਓ ਜੋ ਇਹਨਾਂ ਵੇਰਵਾ ਪਾਇਆ ਪਿੱਛੋਂ ਜਿੱਥੋਂ ਖਰੀਦੀ ਆ, 2 ਕੁ ਮਹੀਨੇ ਦਾ ਵੇਰਵਾ ਪਾਇਆ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ, 2 ਮਹੀਨੇ ਪੂਰੇ ਕਹਿੰਦੇ ਵੀ ਹੋ ਗਏ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਦੋਸਤੋ, ਅੱਗੇ ਕਿਸੇ ਦੀ ਨਿਕਲ ਆਉਂਦੀ ਆ।
ਮਤਲਬ ਉਹਨਾਂ ਕਿਹਾ 17 ਤਰੀਕ ਲੰਘ ਕੇ ਗਈ, 17 ਤਰੀਕ ਨੂੰ ਕਿਹਾ 2 ਮਹੀਨੇ ਹੋ ਗਏ, ਉੱਤੇ ਦਿਨ ਹੋ ਗਏ 5-4, ਵੀ ਆਪਾਂ ਚੈੱਕ ਨਹੀਂ ਕਰਾਈ ਜਿਹੜੀ ਗੱਲ।
ਹੂੰ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਚੈੱਕ ਨਹੀਂ ਕਰਵਾਈ ਗਈ ਵੈਸੇ 2 ਮਹੀਨੇ ਤੇ, ਠੀਕ ਆ ਜੀ। ਕਈ ਵਾਰ ਸੋਚ ਜਾਈਦਾ ਵੀ ਚਲੋ ਹੱਥ ਕਿਹੜੀ ਗੱਲੋਂ ਪਾਉਣਾ 2 ਮਹੀਨੇ ਤੇ, ਵੈਸੇ ਚਲੋ ਢਾਈਆਂ ਤਿੰਨਾਂ ਤਿੰਨਾਂ ਮਹੀਨਿਆਂ ਤੇ ਜਿਹੜਾ ਅਸਲੀਅਤ ਵਿੱਚ ਚਾਹੀਦਾ ਪਸ਼ੂ ਨੂੰ ਚੈੱਕ ਕਰਾਉਣਾ। ਵੈਸੇ ਡਾਕਟਰ ਸਾਹਿਬ ਕਰ ਵੀ ਦਿੰਦੇ ਆ ਜਿਹੜੇ ਐਕਸਪਰਟ ਨੇ, ਠੀਕ ਆ ਜੀ। ਤੇ 2 ਮਹੀਨੇ ਦੇ ਕਿਸੇ ਵੀਰ ਨੇ ਚੈੱਕ ਵੀ ਕਰਾਉਣੀ ਆ ਤਾਂ ਸਾਈ ਬਿਆਨਾ ਪਹਿਲਾਂ ਕਰਕੇ ਤੁਸੀਂ ਚੈੱਕ ਵੀ ਕਰਾ ਸਕਦੇ ਜੇ, ਅਦਰਵਾਈਜ਼ ਬਿਲਕੁਲ ਕਿਸਮਤ ਤੇ ਵੀ ਛੱਡ ਸਕਦੇ ਆਪਾਂ ਵੀ ਅੱਗੇ ਜੇ ਨਿਕਲ ਆਈ ਉਹ ਤੁਹਾਡਾ ਲੱਕ ਵੀ ਹੈਗਾ, ਠੀਕ ਆ।
ਹਾਂਜੀ ਹਾਂਜੀ।
ਤੇ 22,000 ਡਿਮਾਂਡ ਆ, 20,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਬਾਕੀ ਆਪਾਂ ਕਰਨ ਵੀ 20,000 ਇਸ ਤਰ੍ਹਾਂ ਦਾ ਆ ਵੀ ਚਲੋ ਕੋਈ ਚੈੱਕ ਪਾਸ ਨਹੀਂ ਕਰਾਈ, ਚੈੱਕ ਪਾਸ ਹੁੰਦੀ ਤੇ ਫਿਰ ਆਪਾਂ ਵਾਧੇ ਕਰਦੇ, ਬਾਕੀ ਕਿਸਮਤ ਅੜੇ।
ਹਾਂਜੀ ਹਾਂ, ਫਿਰ ਹੋਰ ਕੰਡੀਸ਼ਨ ਹੋਣੀ ਸੀ ਥੋੜੀ ਜੀ, ਹਨਾ, ਸ਼ੋਰ ਹੋ ਜਾਂਦੀ ਗੱਲ।
ਹਾਂਜੀ ਹਾਂਜੀ ਹਾਂਜੀ। ਬਾਕੀ ਨਿਕਲੂਗੀ ਜਿਹੜੇ ਹਿਸਾਬ ਨਾਲ ਕੋਈ ਪਰਿਵਾਰ ਕਹਿੰਦਾ ਜਿੱਥੋਂ ਆਪਾਂ ਖਰੀਦੀ ਆ ਵੈੜ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਇੰਨੇ ਕੁ ਰੇਟ ਦੇ ਵਿੱਚ ਤੁਹਾਨੂੰ ਮਿਲਦੀ ਪਈ ਆ ਵੈੜ। ਜੇਕਰ ਨਿਕਲ ਆਉਂਦੀ ਅੱਗੇ ਕੋਈ ਮਹੀਨੇ ਡੇਢ ਮਹੀਨੇ ਖੰਡ ਤੱਕ ਤੇ ਉਹ ਕਿਸਮਤ ਆ ਕਿਸੇ ਵੀਰ ਦੀ। ਅੱਗੇ ਆ ਗਈ ਆਪਣੇ ਕੋਲ ਵੀਰ ਲਾਸਟ ਵਿੱਚ, ਇਹ ਵੀ ਗੱਭਣ ਹੀ ਆ
ਹਾਂਜੀ ਹਾਂਜੀ। ਗੱਭਣ ਆ ਜੀ ਦੂਜੇ ਸੂਏ।
ਹੈ, ਤਿਆਰੀ ਤੇ ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਇਹਦੇ ਮਤਲਬ ਇਹਦੇ ਰਹਿ ਗਏ ਕੋ 8 10 7 ਦਿਨ ਪੂਰੇ ਹੋਣ ਚਾਹੀਦੇ ਦਿਨ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ।
ਹਫਤਾ ਕੋਈ 8 ਦਿਨ ਪਏ ਆ ਜੀ। ਲਓ ਵੀ ਹਫਤਾ 8 ਦਿਨ ਦੋਸਤੋ ਬਾਕੀ ਆ।
ਠੰਡੀ ਧੀਰੀ ਬਹੁਤ ਆ, ਦੋਗਲੇ ਅੰਗ ਚ
ਲਾਸਟ ਵਿੱਚ ਆਪਾਂ ਤੁਹਾਨੂੰ ਇਹ ਵੈੜ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਜੰਮੀ ਪਾਲੀ ਪੂਰੀ ਆ, ਠੀਕ ਆ ਜੀ। ਹੈ ਪੂਰੀ ਗੋਲ ਆ, ਭਾਰਾ ਪੇਟ ਗੋਲ ਆ ਸਾਰੇ ਪਾਸੋਂ, ਠੀਕ ਆ।
ਦੂਜੇ ਸੂਏ ਆ।
ਤੇ ਸੂਆ ਦੂਜਾ ਸੂੰਦੀ ਏ, 8 ਤੋਂ 9 ਦਿਨ ਦਾ ਸਮਾਂ ਵੀ ਤੁਸੀਂ ਮੰਨ ਸਕਦੇ ਜੀ।
ਹਾਂਜੀ।
ਥਣ ਲੰਬੇ,
10 ਲੈ ਜੇ ਵੱਖਰੀ ਗੱਲ, ਇਹਨੇ 10 ਦੇ ਅੰਦਰ ਅੰਦਰ ਸੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰੇ ਚਾਰੇ ਥਣ ਚਿੱਪਣ ਚੁੱਪਣ ਵਧੀਆ, ਠੀਕ ਆ ਜੀ,
ਐ ਓਕੇ ਜੀ। ਭਾਵੇਂ ਕੋਈ ਆਨਲਾਈਨ ਮੰਗਾਉਂਦਾ ਵਾ, ਆਪਦੀ ਤਸੱਲੀ ਕਰਕੇ ਪੈਸੇ ਆਪਾਂ ਨੂੰ ਬਾਅਦ ਚ ਪਾ ਦੇਵੇ।
ਬਿਲਕੁਲ ਜੀ।
ਹਾਂਜੀ, ਐ ਗਰੰਟੀ ਹੋਊਗੀ, ਕੋਈ ਝੂਠ ਨਹੀਂ ਪਾਉਣਾ ਜੀ, ਉਦਾਂ ਹੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ।
ਬਾਕੀ ਦੁੱਧ ਵੀ ਇਹਨੇ 11 12 ਕਿਲੋ ਕੰਡੇ ਵਾਲਾ ਪਹਿਲੇ ਸੂਏ ਭਰਿਆ।
ਹਾਂ ਬਈ ਹਾਂ, ਮਤਲਬ ਨਾਰਮਲ ਆਪਾਂ ਚਾਹੇ ਛੋਟੀ ਬਰੀਡ ਵੀ ਕਹਿ ਲਈਏ, ਬਾਕੀ ਦਸੋਂ ਬਾਹਰ ਦੁੱਧ ਚਵਾਈ ਚੱਲੂਗੀ।
ਹਾਂਜੀ ਹਾਂਜੀ, ਰਵਾਮਣਾ।
ਹਾਂ,
ਤੇ ਬਾਕੀ ਠੰਡੀ ਇੰਨੀ ਆ, ਜਿਹੜਾ ਮਰਜ਼ੀ ਬੈਠਾ ਰਵੇ,
ਆ ਲਓ ਜੀ,
ਪੂਰੀ ਗਰੰਟੀ ਵਾਲੀ ਵੱਛੀ ਆ।
ਲਓ ਜੀ, ਠੀਕ ਆ ਜੀ। ਸੋ ਕਾਫੀ ਸੋਹਣੀ ਵੈੜ ਆ ਦੋਸਤੋ, ਠੀਕ ਆ ਜੀ। ਇੱਕ ਪੈਸੇ ਵੀ ਬਿਲਕੁਲ ਨਾਰਮਲ ਜਾਇਜ਼ ਰੇਟ ਵਾਲੀ ਆ। ਵੈਸੇ ਕੱਦ ਕਾਠ ਵੀ ਬਿਲਕੁਲ ਮੀਡੀਅਮ ਦੇ ਵਿੱਚ ਆ। ਥੋੜਾ ਜਿਹਾ ਖਰਚਾ, ਥੋੜਾ ਜਿਹਾ ਸੇਵਾ ਪਾਣੀ ਕਰਾ ਕੇ ਰੱਜਣ ਪੁੱਜਣ ਵਾਲੀ ਵੈੜ ਆ। ਬਾਕੀ ਦੁੱਧ ਕਰਮ ਵਾਲੀ ਨੇ ਵੱਡੀਆਂ ਵੈੜਾਂ ਦੇ ਬਰਾਬਰ ਹੀ ਦਿੱਤੀ ਜਾਣਾ। ਤੇ 10 ਤੋਂ 12 ਲੀਟਰ ਦੁੱਧ ਜਿਹੜੀ ਵੀਰਾਂ ਦਾ ਵੀ ਤੁਸੀਂ ਚੁਆਈ ਕਰ ਸਕਦੇ ਜੇ ਚੰਗੀ ਸੇਵਾ ਤੇ 12 ਲੀਟਰ ਦੁੱਧ ਚਵਾਈ ਚੱਲੂਗੀ, ਠੀਕ।
12 ਤੋਂ ਤੇ ਐਰਕੀ ਉੱਪਰ ਹੀ ਜਾਊ ਸੰਧੂ ਸਾਹਿਬ।
ਹਾਂ
ਹਾਂਜੀ, ਜੰਮੀ ਜੁੰਮੀ ਚੰਗੀ, ਦੂਜੇ ਸੂਏ ਪਸ਼ੂ ਉਦਾਂ ਵੱਧ ਆਉਂਦਾ।
ਹਾਂਜੀ ਹਾਂਜੀ।
ਹਾਂਜੀ ਲੱਤ ਧੱਕ ਕੇ ਪਰੇ ਪਰੇ ਕਰ ਦੋ, ਪਰ ਮਾਰਦੀ ਨਹੀਂ, ਇੰਨੀ ਠੰਡੀ ਸੀਲ ਆ। ਸੋਹਣੇ ਥਾਂ।
ਇਹ ਵੀ ਆਪ ਚੁੱਕ ਚੁੱਕ ਪਾਸੇ ਰੱਖਣੀ ਪੈਂਦੀ ਹੈ ਲੱਤ।
ਹਾਂਜੀ, ਆਪ ਹੀ ਚੁੱਕ ਕੇ ਪਰੇ ਕਰਨੀ ਪੈਂਦੀ।
ਲਓ ਵੀ ਦੋਸਤੋ, ਕਰਮਾਂ ਵਾਲੀ ਲੱਤ ਨਹੀਂ ਪੁੱਟਦੀ ਗੀ।
ਹਾਂਜੀ ਹਾਂਜੀ,
ਬਾਕੀ ਕਿਸੇ ਭੈਣ ਨੇ ਚਵਾਈ ਕਰਨੀ ਹੈ, ਚਾਹੇ ਕਿਸੇ ਵੀਰ ਨੇ, ਮੈਂ ਨਾ ਬੱਚਾ ਵੀ ਬਹਿ ਕੇ ਚਵਾਈ ਕਰ ਸਕਦਾ।
ਜਿਹੜਾ ਮਰਜ਼ੀ ਬਹਿ ਜੇ ਜੀ। ਲਓ ਜੀ, ਇਹਨੂੰ ਪਤਾ ਹੀ ਨਹੀਂ।
ਲਓ ਵੀ।
ਇਹ ਦੁੱਧ ਵੀ ਮੱਝਾਂ ਵਰਗਾ, ਜਿੰਨਾ ਤੋਂ ਆਪਾਂ ਖਰੀਦੀ ਉਹ ਦੱਸਦੇ ਵੀ ਮੱਝ ਦੁੱਧ ਪਾਉਂਦੇ ਰਹੇ ਆਪਾਂ ਮੱਝਾਂ 'ਚ।
ਠੀਕ ਹੈ।
ਇਹਦਾ ਵੀ ਬਿਲਕੁਲ ਮੱਝਾਂ ਬਰਾਬਰੀ ਆ, 6-0 ਫੈਂਟ ਆ ਜਿਹੜੀ ਤੋਕੜ।
ਠੀਕ ਹੈ ਜੀ, ਠੀਕ ਠੀਕ।
ਹਾਂਜੀ ਹਾਂਜੀ,
ਅੱਛਾ ਹਰਜੀਤ, ਇਸ ਵੈੜ ਦੀ ਆਪਾਂ ਕੀ ਕਰਦੇ ਹਾਂ ਮੁੱਲ?
ਇਹਦਾ ਮੁੱਲ 37,000 ਸੰਧੂ ਸਾਹਿਬ, ਉਹ 'ਚੋਂ 1000 ਰੁਪਇਆ ਛੋਟ ਕਰ ਦਾਂਗੇ
36 ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਹਾਂ ਕਰ ਦਿਓ ਜੀ ਹੋਰ, ਮੈਂ ਤਾਂ ਆਪਣੇ ਭੈਣ ਭਰਾਵਾਂ ਨਾਲ ਤੁਹਾਡੇ ਨਾਲ ਹੀ ਆ।
ਹਾਂਜੀ ਠੀਕ ਹੈ ਜੀ।
ਜਿੱਥੋਂ ਕੋਈ ਤੱਕ ਕਿਸੇ ਨੇ ਮਾਣ ਤਾਨ ਕਰਾਇਆ, ਦੂਰ ਨੇੜਾ ਵੇਖ ਕੇ ਕਿਸੇ ਦਾ ਸਰਫਰ, ਉੱਥੇ ਆਪਦਾ ਤਾਲਮੇਲ ਹੋਰ ਕਰ ਦਿਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਹੋਰ ਕਰ ਦਾਂਗੇ ਯਾਰ।
ਹੈਂ, ਲੈ ਵੀ ਲਓ ਦੋਸਤੋ, 35,000 ਦੀ ਵੈੜ ਵੀਰਾਂ ਦਾ ਦੇ ਦਿਆਂਗੇ।
ਹਾਂਜੀ ਹਾਂਜੀ, ਨਾਰਾਜ਼ ਨਹੀਂ ਆਪਾਂ ਕਰਨਾ ਕਿਸੇ ਨੂੰ।
ਬਾਕੀ ਤੁਸੀਂ ਵੇਖ ਲਓ ਅੱਗੇ ਵੀ 8 ਤੋਂ 10 ਕੁ ਦਿਨ ਹਜੇ ਸਮਾਂ ਹੀ ਲੈਂਦੀ ਹੈ।
ਹਾਂਜੀ ਹਾਂਜੀ,
ਬਾਕੀ ਕਰਮਾਂ ਵਾਲੀ ਸੰਭੀ ਸੰਭਾਲੀ ਪੂਰੀ ਹੈ, ਦੁੱਧ ਪੂਰਾ ਗਰਮੀ ਭਰ ਤੇ ਅੱਧ ਸਿਆਲ, ਸਿਆਲ ਤੱਕ ਦੁੱਧ ਨਹੀਂ ਮੁੱਕਣ ਦੇਣਾ।
ਗਰਮੀ ਦਾ ਤੈਨੂੰ ਸੰਧੂ ਸਾਹਿਬ ਪਤਾ ਹੀ ਨਹੀਂ, ਜਿੱਥੇ ਮਰਜ਼ੀ ਬੱਝੀ ਰਵੇ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਕ੍ਰੋਸ ਆ ਜੀ।
ਤਾਂ ਕ੍ਰੋਸ ਬਰੀਡ ਆ ਗਈ ਹੈ, ਗਰਮੀ ਤਾਂ ਇਹਨੂੰ ਕੋਈ ਵੈਸੇ ਦਿੱਕਤ ਨਹੀਂ ਆਉਣੀਗੀ।
ਹਾਂਜੀ
ਲਓ ਦੋਸਤੋ, ਇਹ ਚਾਰ ਨਗ ਨੇ ਅੱਜ ਵੀਰ ਹਰਜੀਤ ਦੇ ਕੋਲ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਆਹਲੀ ਕਲਾਂ ਕਰਨੀ ਹੈ ਦੋਸਤੋ। ਠੀਕ ਹੈ ਜੀ, ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਨੰਬਰ ਵੈਸੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਠੀਕ ਹੈ ਜੀ, ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ। ਅੱਛਾ ਵੀਰ ਹਰਜੀਤ, ਇਸੇ ਤਰ੍ਹਾਂ ਵਹਿੜਾਂ ਹੀ ਆਪਣੇ ਕੋਲ ਜ਼ਿਆਦੀਆਂ ਆਉਂਦੀਆਂ ਨੇ?
ਹਾਂਜੀ, ਵਹਿੜਾਂ ਹੀ ਤੇ ਮੱਝਾਂ ਵੀ ਆਈਆਂ ਸੀ ਵੈਸੇ, ਤੁਹਾਨੂੰ ਆਪਾਂ ਪਰਸੋਂ ਫੋਨ ਲਾਉਣੇ ਹਾਂ ਤੇ ਤੁਸੀਂ ਬਿਜੀ ਸੀ ਕਿਤੇ, ਤੇ ਉਹ ਸੇਲ ਹੋ ਗਈਆਂ।
ਹਾਂ, ਸਹੀ ਹੈ, ਸਹੀ ਹੋ ਗਈਆਂ ਸਹੀ।
ਹਾਂਜੀ ਹਾਂਜੀ
ਤੇ ਇੱਕ ਆਪਣੇ ਨੰਬਰ ਕਰ ਦਈਏ ਸਾਂਝੇ।
ਹਾਂਜੀ, 84272 ਜੀ 86519।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਹਰਜੀਤ ਦੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਿਜ਼ਿਟ ਕਰ ਸਕਦੇ ਜੇ ਦੋਸਤੋ। ਠੀਕ ਹੈ ਜੀ, ਆਪਣਾ ਸਾਈ ਬਿਆਨਾ ਜ਼ਰੂਰ ਕਰ ਲਿਆ ਕਰੋ ਪਹਿਲਾਂ ਦੂਰੋਂ ਨੇੜਿਓਂ ਤੁਰਨ ਲੱਗਿਆ, ਉਸ ਤੋਂ ਬਾਅਦ ਤੁਸੀਂ ਪਹੁੰਚ ਕਰਿਆ ਕਰੋ। ਠੀਕ ਹੈ ਜੀ, ਕਈ ਵਾਰ ਸਾਈ ਬਿਆਨਾ ਨਾ ਕੀਤਾ ਹੋਵੇ ਤੇ ਪਹੁੰਚ ਕਰ ਲਈਏ ਤੇ ਪਸ਼ੂ ਸੇਲ ਵੀ ਹੋ ਸਕਦਾ। ਦੂਰੋਂ ਨੇੜਿਓਂ ਕਿਸੇ ਵੀਰ ਦੀ ਕੋਈ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਸਾਈ ਬਿਆਨਾ ਆਪਣਾ ਉਸ ਚੁਣੇ ਹੋਏ ਪਸ਼ੂ ਦਾ ਜ਼ਰੂਰ ਪਾ ਕੇ ਤਸੱਲੀ ਕਰਨ ਆ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।